ਤੂੰ ਸੱਚੇ ਦਿਲੋਂ ਕਦੇ ਚਾਹਿਆ ਨੀ, ਕਦੇ ਪਿਆਰ ਦਾ ਹੱਥ ਵਧਾਇਆ ਨੀ। ਤੂੰ ਸੱਚੇ ਦਿਲੋਂ ਕਦੇ ਚਾਹਿਆ ਨੀ, ਕਦੇ ਪਿਆਰ ਦਾ ਹੱਥ ਵਧਾਇਆ ਨੀ। ਕਦੇ ਹੱਥ ਵਧਾ ਕੇ ਵੇਖ ਤਾਂ ਸਹੀ, ਕਦੇ ਹੱਥ ਵਧਾ ਕੇ ਵੇਖ ਤਾਂ ਸਹੀ, ਅਸੀਂ ਨਾ ਫੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਹੋ ਤੇਰੀ ਆਨ ਸ਼ਾਨ ਲਈ, ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਆ ਆ ਆਨ ਸ਼ਾਨ ਲਈ। ਸਾਨੂੰ ਪਰਖ ਲਈ, ਅਜਮਾ ਲਈ ਤੂੰ, ਜਦ ਵੀ ਜੀ ਕਰੇ ਬੁਲਾ ਲਈ ਤੂੰ, ਜਦ ਵੀ ਜੀ ਕਰੇ ਬੁਲਾ ਲਈ ਤੂੰ। ਸਾਨੂੰ ਪਰਖ ਲਈ, ਅਜਮਾ ਲਈ ਤੂੰ, ਜਦ ਵੀ ਜੀ ਕਰੇ ਵੀ ਬੁਲਾ ਲਈ ਤੂੰ। ਤੂੰ ਯਾਰ ਪਿਆਰ ਦੀ ਸ਼ਮਾ ਜਲਾ, ਤੂੰ ਯਾਰ ਪਿਆਰ ਦੀ ਸ਼ਮਾ ਜਲਾ, ਅਸੀਂ ਨਾ ਸੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਤੇਰੀ ਆਨ ਸ਼ਾਨ ਲਈ, ਹੋ ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਆਨ ਸ਼ਾਨ ਲਈ, ਆ ਆ ਆਨ ਸ਼ਾਨ ਲਈ। ਕੁਝ ਸੋਚ ਸਮਝ ਕੇ ਬਾਂਹ ਫੜੀਏ, ਜੇ ਨਹੀਂ ਛੱਡਣੀ ਬਾਂਹ ਤਾਂ ਫੜੀਏ, ਨਹੀਂ ਛੱਡਣੀ ਬਾਂਹ ਤਾਂ ਫੜ। ਕੁਝ ਸੋਚ ਸਮਝ ਕੇ ਬਾਂਹ ਫੜੀਏ, ਜੇ ਨਹੀਂ ਛੱਡਣੀ ਬਾਂਹ ਤਾਂ ਫੜੀਏ। ਫਿਰ ਹੱਸ ਕੇ ਫਾਂਸੀ ਫਰਜ਼ਾਂ ਦੀ, ਫਿਰ ਹੱਸ ਕੇ ਫਾਂਸੀ ਫਰਜ਼ਾਂ ਦੀ, ਜੇ ਨਾ ਚੜ੍ਹੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਤੇਰੀ ਆਨ ਸ਼ਾਨ ਲਈ, ਹੋ ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਆ ਆਨ ਸ਼ਾਨ ਲਈ। ਤੂੰ ਕਹੇ ਤੇ ਮੈਂ ਨਾ ਕਰਾਂ ਕਦੇ ਨਹੀਂ ਹੋ ਸਕਦਾ, ਮੈਂ ਮਰ ਜਿਆਂ ਜਾਂ ਮਰਾਂ ਕਦੇ ਨਹੀਂ ਹੋ ਸਕਦਾ। ਤੂੰ ਕਹੇ ਤੇ ਮੈਂ ਨਾ ਕਰਾਂ ਕਦੇ ਨਹੀਂ ਹੋ ਸਕਦਾ, ਮੈਂ ਮਰ ਜਿਆਂ ਜਾਂ ਮਰਾਂ ਕਦੇ ਨਹੀਂ ਹੋ ਸਕਦਾ। ਜੇ ਜਾਨ ਮੰਗੇ ਪਲ ਵਿੱਚ ਹਾਜ਼ਰ, ਜੇ ਜਾਨ ਮੰਗੇ ਪਲ ਵਿੱਚ ਹਾਜ਼ਰ, ਜੇ ਨਾ ਦਈਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਹੋ ਤੇਰੀ ਆਨ ਸ਼ਾਨ ਲਈ, ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ ਹਿੱਕ ਡਾਹ ਕੇ ਅਸੀਂ ਨਾ ਖੜੀਏ ਤਾਂ ਆਖੀਂ। ਤੇਰੀ ਆਨ ਸ਼ਾਨ ਲਈ, ਆ ਆਨ ਸ਼ਾਨ ਲਈ। ਧੰਨਵਾਦ ਸੁਣਨ ਲਈ।